ਹਾਂਜੀ ਦੋਸਤੋ, ਆਪਾਂ ਜਿਹੜੀ ਗੱਲ ਇਸ ਟਾਈਮ ਕਰਨੀ ਹੈ, ਉਹ ਜਿਹੜੀ ਆਪਣੀ ਸ਼ਿਮਲਾ ਮਿਰਚੀ ਪਨੀਰੀ ਹੈ, ਉਹਦੇ ਰਿਗਾਰਡਿੰਗ ਕਰਨੀ ਹੈ, ਕਿਉਂਕਿ ਸ਼ਿਮਲਾ ਮਿਰਚੀ ਪਨੀਰੀ ਬਹੁਤ ਸਾਰੇ ਘਰਾਂ ਨੇ ਲਾ ਵੀ ਦਿੱਤੀ ਹੈ ਔਰ ਬਹੁਤ ਸਾਰੇ ਜਿਹੜੇ ਪਨੀਰੀ ਇਸ ਵਾਰ ਲਾਉਣ ਨੂੰ ਇਹ ਤਿਆਰ ਬੈਠੇ ਹੈ। ਇੱਕ ਛੋਟੀ ਜਿਹੀ ਬੇਨਤੀ ਸਵੀਕਾਰ ਕਰ ਲਿਓ। ਵੈਸੇ ਤੁਸੀਂ ਸਭ ਸੁਲਝੇ ਹੋਏ ਹੋ, ਤੁਸੀਂ ਸਾਰੇ ਇਹ ਗੱਲਾਂ ਤੋਂ ਕੋਈ ਭੁੱਲ ਨਹੀਂ ਹੈਗੀ, ਤੁਸੀਂ ਬਹੁਤ ਇਹ ਕੰਮ 'ਚ ਮਤਲਬ ਕਿ ਜ਼ਿਆਦਾ ਜਿਹੜੀ ਪ੍ਰਾਪਤੀ ਹਾਸਲ ਕੀਤੀ ਹੋਈ ਹੈ। ਤੇ ਪਰ ਇੱਕ ਚੀਜ਼ ਧਿਆਨ ਰੱਖੋ, ਜਿਹੜੇ ਸਾਡੇ ਕਿਸਾਨ ਭਰਾ ਸ਼ਿਮਲਾ ਮਿਰਚ ਘਰੇ ਲਾਉਣਗੇ, ਹਨਾ, ਵਿੱਚ ਬਹੁਤ ਸਾਰਿਆਂ ਦੇ ਵਿਚਾਰ ਬਣਿਆ ਕਿ ਅਸੀਂ ਪਨੀਰੀ ਜਿਹੜੀ ਘਰਾਂ ਵਿੱਚ ਲਾਈਏ, ਕਿਉਂਕਿ ਬਾਹਰ ਕਈ ਵਾਰੀ ਜਿਵੇਂ ਮੰਨ ਲਓ ਆਪਣੇ ਕੁੱਤੇ ਵਗੈਰਾ ਖਰਾਬ ਕਰ ਦਿੰਦੇ ਆ ਜਾਂ ਕੋਈ ਮਾੜੀ ਮੋਟੀ ਪੱਟ ਕੇ ਚੋਰੀ ਹੋ ਜਾਂਦੀ ਹੈ, ਉਹਦੇ ਕਰਕੇ ਆਪਾਂ ਗੱਲਬਾਤ ਕਰਦੇ ਆ ਵੀ ਜਿਹੜੇ ਤੁਸੀਂ ਪਨੀਰੀ ਜੇ ਘਰਾਂ 'ਚ ਲਾਉਂਗੇ ਤਾਂ ਤੁਹਾਡੀ ਜਿਹੜੀ ਪਨੀਰੀ ਹੈ ਉਹ ਕੰਧਾਂ ਤੋਂ ਦੂਰ ਹੋਵੇ। ਮੇਰੀ ਗੱਲ ਤਾਂ ਗੌਰ ਨਾਲ ਸੁਣ ਲਓ ਵੀ ਜਿਹੜੀ ਤੁਹਾਡੀ ਪਨੀਰੀ ਹੈ ਕੰਧਾਂ ਤੋਂ ਦੂਰ ਹੋਵੇ, ਕਿਉਂਕਿ ਗਰਮੈਸ਼ ਜ਼ਿਆਦਾ ਹੈ ਔਰ ਕੰਧਾਂ ਜਿਹੜੀ ਪੜਦਾ ਬਹੁਤ ਜ਼ਿਆਦਾ ਹੁੰਦੀ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ ਤੁਸੀਂ ਪਨੀਰੀ ਲਾਓਗੇ, ਤੁਹਾਡੇ ਉਹਦੇ ਵਿੱਚ ਦੀ ਜਿਹੜੀ ਆਪਣਾ ਗ੍ਰੀਨ ਨੈਟ ਪਾਉਣਾ ਆਪਾਂ, ਉਹਦੇ ਵਿੱਚ ਦੀ ਹਵਾ ਕ੍ਰੋਸਿੰਗ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨੀ ਸੋਹਣੀ ਹਵਾ ਕ੍ਰੋਸਿੰਗ ਹੋਊਗੀ, ਉਨੀ ਵਧੀਆ ਆਪਣੀ ਪਨੀਰੀ ਤੰਦਰੁਸਤ ਰਹੂਗੀ, ਨਾਲੇ ਵਾਹਣ ਡਰਾਈ ਹੁੰਦਾ ਰਹੂਗਾ, ਫੰਗਸ ਵਰਗੀਆਂ ਬਿਮਾਰੀਆਂ ਘੱਟ ਪੈਣਗੀਆਂ ਤੇ ਨਾਲੇ ਉਹ ਤਾਅ ਤੋਂ ਬਚੀ ਰਹੂਗੀ। ਤੇ ਜੇ ਤੁਸੀਂ ਕੰਧ ਦੇ ਲਵੇ ਲੱਗ ਗਏ, ਪਿਛਲੀ ਵਾਰ ਨੁਕਸਾਨ ਹੋਇਆ, ਸਾਡੇ ਇੱਕ ਕਿਸਾਨ ਭਰਾ ਦਾ ਨੁਕਸਾਨ ਹੋਇਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਉਹਦੀ 1 ਕਿਲੋ ਜਿਹੜਾ ਬੀਜ ਸੀ ਪਾਇਆ, ਉਹ ਬਿਲਕੁਲ ਕਿਉਂ ਕੰਧਾਂ ਨਾਲ ਲੱਗੇ ਹੋਏ ਸੀਗਾ, ਕਿ ਯਾਨੀ ਕੰਧ ਨਾਲ ਬਣੀ ਹੋਈ ਸੀਗੀਆਂ ਔਰ ਪੂਰੀ ਪਨੀਰੀ ਖਤਮ ਹੋ ਗਈ, ਉੱਥੇ ਫਿਰ ਨੁਕਸਾਨ ਬਹੁਤ ਵੱਡਾ ਹੋ ਗਿਆ। ਸੋ ਇਸ ਕਰਕੇ ਭਰਾ ਬਣ ਕੇ ਜੀ ਧਿਆਨ ਰੱਖਿਓ। ਬਾਕੀ ਪਰਮਾਤਮਾ ਮਿਹਰ ਕਰੇ, ਇਸ ਵਾਰ ਪਨੀਰੀਆਂ ਬਹੁਤ ਸੋਹਣੀਆਂ ਜਰਮੀਨੇਸ਼ਨ ਆ ਰਹੀ ਹੈ ਸਾਰੀਆਂ ਦੀ, ਤੇ ਮਹਾਰਾਜ ਫਲ ਲਾਵੇ ਆਪਣੀ ਮਿਹਨਤ ਨੂੰ। ਚੜ੍ਹਦੀ ਕਲਾ ਰਹੋ। ਧੰਨਵਾਦ ਸਭ ਦਾ।